ਸਤਿ ਸ਼੍ਰੀ ਅਕਾਲ, ਤੁਸੀਂ ਜੁੜ ਚੁੱਕੇ ਹੋ Prime Asia TV ਦੇ ਨਾਲ। ਮੈਂ ਹਾਂ ਨਵਜੀਤ ਤੇ ਪ੍ਰੋਗਰਾਮ ਦਾ ਨਾਮ ਹੈ Prime Discussion with Jatinder Pannu. ਪੂਰਾ ਹਫਤਾ ਪੰਨੂ ਸਾਹਿਬ ਦਾ ਸਾਥ ਹੁੰਦਾ ਹੈ, ਦੇਸ਼ ਦੁਨੀਆ ਦੇ ਅਹਿਮ ਮਸਲਿਆਂ ਤੇ ਗੱਲਬਾਤ ਕਰੀਦੀ ਹੈ। ਅੱਜ ਵੀ ਪੰਨੂ ਸਾਹਿਬ ਦਾ ਸਾਥ ਹੈ। ਸਭ ਤੋਂ ਪਹਿਲਾਂ ਸਵਾਗਤ ਕਰਦੇ ਪੰਨੂ ਸਾਹਿਬ, ਸਵਾਗਤ ਜੀ, ਸਤਿ ਸ਼੍ਰੀ ਅਕਾਲ।
ਜੀ ਸ਼ੁਕਰੀਆ ਨਵਜੀਤ ਜੀ, ਸਤਿ ਸ੍ਰੀ ਅਕਾਲ।
ਪੰਨੂ ਸਾਹਿਬ, Punjab ਦੇ ਵਿੱਚ ਹੜ੍ਹਾਂ ਕਰਕੇ ਹਾਲਾਤ ਖਰਾਬ ਹੈ, ਸਾਢੇ ਅੱਠ ਸੌ ਤੋਂ ਵੱਧ ਪਿੰਡ ਪਾਣੀ ਭਰ ਚੁੱਕਿਆ ਹੈ, ਰੇਲਵੇ ਪ੍ਰਭਾਵਿਤ ਹੋਈ ਹੈ। ਦੂਸਰੇ ਪਾਸੇ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਉੱਥੇ ਜਿਹੜੀ ਫੋਰਸ ਲਗਾ ਦਿੱਤੀ ਹੈ, ਉਹਨੂੰ ਕਿਵੇਂ ਦੇਖਦੇ ਆ?
ਨਵਜੀਤ ਜੀ, ਤੁਸੀਂ ਇੱਕੋ ਸਵਾਲ ਦੇ ਵਿੱਚ ਇੰਨੇ ਸਵਾਲ ਮੇਰੇ ਤੋਂ ਪੁੱਛ ਲਿਆ ਕਿ ਮੈਂ ਪਤਾ ਨਹੀਂ ਸਾਰਿਆਂ ਦਾ ਇਕੱਠਾ ਜਵਾਬ ਦੇ ਸਕਾਂ ਕਿ ਵਿੱਚੋਂ ਭੁੱਲ ਜਾਵਾਂ।
ਹੂੰ
ਇਹਨਾਂ ਸਾਰੇ ਸਵਾਲਾਂ ਤੋਂ ਪਹਿਲਾਂ ਮੈਂ ਇੱਕ ਗੱਲ ਇਹ ਦੱਸਣੀ ਚਾਹੁੰਦਾ ਕਿ ਹੜ੍ਹ ਪੀੜਤਾਂ ਦੀ ਮਦਦ ਵਾਸਤੇ ਸਾਰੇ ਪਾਸਿਆਂ ਤੋਂ ਆਵਾਜ਼ ਉੱਠੀ ਹੈ, ਹੱਥ ਉੱਠੇ ਨੇ, ਲੋਕ ਤੁਰੇ ਨੇ। ਪਹਿਲੀ ਗੱਲ ਤਾਂ ਇਹ ਕਿ ਚੰਡੀਗੜ੍ਹ ਚੋਂ ਛਪਦੇ ਇੱਕ ਅਖਬਾਰ ਨੇ ਆਖਿਆ ਕਿ ਸਾਡੇ ਕੋਲ Punjab ਦੇ ਵਿੱਚ ਕਰੋੜਪਤੀ ਸਰਮਾਏਦਾਰ, ਇੱਥੇ ਪੂੰਜੀਪਤੀ ਰਾਜਨੀਤਿਕ ਨੇਤਾ ਨੇ, ਕੀ ਉਹ ਲੋਕਾਂ ਵਾਸਤੇ ਕੋਈ ਦਸਵੰਧ ਕੱਢਣਗੇ? ਉਹਨਾਂ ਚੋਂ ਵੱਡੇ ਪੂੰਜੀਪਤੀਆਂ ਚੋਂ ਕੋਈ ਨਹੀਂ ਬੋਲਿਆ। ਪਹਿਲ ਕੀਤੀ ਨਾਭੇ ਵਾਲੇ ਵਿਧਾਇਕ ਗੁਰਦੇਵ ਸਿੰਘ ਦੇਵਮਾਨ ਨੇ। ਉਹਨੇ ਕਿਹਾ ਜੀ ਮੈਂ ਆਪਣੀ ਇਸ ਮਹੀਨੇ ਦੀ ਤਨਖਾਹ ਦਊਂ। ਉਹਦੇ ਬਾਅਦ ਫਿਰ ਇੱਕ ਇੱਕ ਕਰਕੇ ਹਾਕਮ ਪਾਰਟੀ ਵਾਲਿਆਂ ਨੇ ਆਖਿਆ ਅਸੀਂ ਤਨਖਾਹਾਂ ਦਿਆਂਗੇ। ਫਿਰ ਪਤਾ ਲੱਗਾ ਕਾਂਗਰਸ ਪਾਰਟੀ ਵਾਲਿਆਂ ਵੀ ਆਖਿਆ ਚਲੋ ਬਾਕੀ ਤਾਂ ਹੈ ਹੀ ਥੋੜ੍ਹੇ ਜਿਹੇ, ਉਹ ਵੀ ਦੇ ਦੇਣਗੇ।
ਜੀ।
ਮੈਨੂੰ ਪਤਾ ਲੱਗਾ ਕਿ ਤਰਨਪ੍ਰੀਤ ਸੋਂਧ, ਉਹਦਾ ਇਲਾਕਾ ਤਾਂ ਹਰਿਆਣੇ ਦੇ ਲਾਗੇ ਜਾ ਪੈਂਦਾ, ਇੱਥੋਂ ਰਿਲੀਫ ਲੈ ਕੇ ਤੇ ਬਾਰਡਰ ਦੇ ਜ਼ਿਲ੍ਹਿਆਂ ਦੇ ਨੇੜਲੇ ਜਿਹੜੇ ਇਲਾਕਿਆਂ ਦੇ ਵਿੱਚ ਜਿੱਥੇ ਜਿੱਥੇ ਹੜ੍ਹ ਆਏ ਉਧਰ ਨੂੰ ਤੁਰ ਪਿਆ। ਹੋਰ ਕਈਆਂ ਥਾਵਾਂ ਤੋਂ ਇਹ ਮਦਦ ਆਉਣੀ ਸ਼ੁਰੂ ਹੋਈ। ਮੁੱਖ ਮੰਤਰੀ ਨੇ ਆਪਣਾ ਹੈਲੀਕਾਪਟਰ ਦਿੱਤਾ ਸੀ, ਦੇਰ ਆਏ ਦਰੁਸਤ ਹੈ, ਜਿਹੜਾ ਕੰਮ ਪਹਿਲਾਂ ਕਰਨਾ ਚਾਹੀਦਾ ਸੀ ਲੇਟ ਹੋ ਗਿਆ, ਉਹਦੀ ਨੁਕਤਾਚੀਨੀ ਹੋਈ, ਪਰ ਚਲੋ ਕੀਤਾ। ਅਧਿਕਾਰੀਆਂ ਦੀ ਮੀਟਿੰਗ ਵੀ ਸੱਦੀ ਹੈ। ਕਈਆਂ ਥਾਵਾਂ ਤੋਂ ਲੋਕਾਂ ਨੇ ਆਪਣੇ ਤੌਰ ਤੇ ਮਦਦ ਕੀਤੀ। ਮਿਸਾਲ ਦੇ ਤੌਰ ਤੇ ਗੁਰਦਾਸਪੁਰ ਜ਼ਿਲ੍ਹੇ 'ਚ ਤੁਗਲਵਾਲਾ ਰਿਆੜਕੀ ਕਾਲਜ ਚੱਲਦਾ ਬਾਬਾ ਆਇਆ ਸਿੰਘ ਜੀ ਦੇ ਨਾਂ ਤੇ, ਉਹਨੂੰ Punjab ਦਾ ਸ਼ਾਂਤੀ ਨਿਕੇਤਨ ਕਹਿੰਦੇ ਆ।
ਜੀ,
ਉੱਥੇ ਬੱਚਿਆਂ ਨੇ ਤਿਲ ਫੁੱਲ ਇਕੱਠਾ ਕੀਤਾ। ਪ੍ਰਿੰਸੀਪਲ ਸਵਰਨ ਸੋਹਰੀ ਬੱਚਿਆਂ ਨੂੰ ਨਾਲ ਲੈ ਕੇ ਲੜਕੀਆਂ ਨੂੰ ਤੇ ਵੰਡਣ ਗਏ।
ਸਾਡੇ ਜਲੰਧਰ 'ਚ ਇੱਕ ਸੰਸਥਾ ਗੁਰੂ ਨਾਨਕ ਮਿਸ਼ਨ ਚੌਕ ਵਿੱਚੋਂ ਗੁਰਦੁਆਰਾ ਸਾਹਿਬ ਤੋਂ ਚੱਲਦੀ ਹੈ। ਮੈਨੂੰ ਕੋਵਿਡ ਦੇ ਦਿਨਾਂ ਦਾ ਚੇਤਾ ਕਿ ਇਸ ਗੁਰੂ ਨਾਨਕ ਸਾਹਿਬ ਦੇ ਨਾਂ ਤੇ ਚੱਲਦੀ ਸੰਸਥਾ ਨੇ ਲੋਕਾਂ ਦੇ ਘਰਾਂ 'ਚ ਬ੍ਰੇਕਫਾਸਟ, ਲੰਚ ਤੇ ਡਿਨਰ, ਜਿਹੜੇ ਮੰਜਿਆਂ ਤੋਂ ਉੱਠਣ ਜੋਗੇ ਨਹੀਂ ਸੀ, ਸਾਰਾ ਪਰਿਵਾਰ ਪਿਆ ਸੀ, ਉਹਨਾਂ ਨੂੰ ਕਹਿੰਦੇ ਸੀ ਤੁਹਾਨੂੰ ਭਾਂਡੇ ਧੋਣ ਦੀ ਖੇਚਲ ਕਰਨ ਦੀ ਵੀ ਲੋੜ ਨਹੀਂ, ਦਰਵਾਜ਼ੇ ਲਾਗੇ ਰੱਖ ਦਿਓ। ਆਪੇ ਘਰੋਂ ਘਰੀ ਜਾ ਕੇ ਦੇ ਆਉਂਦੇ ਸੀ, ਆਪੇ ਭਾਂਡੇ ਚੁੱਕ ਕੇ ਲਿਆ ਕੇ ਸਾਫ਼ ਕਰਕੇ ਸਟੈਰਲਾਈਜ਼ ਕਰਕੇ ਤਿੰਨ ਤਿੰਨ ਟਾਈਮ ਖਾਣਾ ਵੀ ਦਿੰਦੇ ਰਹੇ, ਹੋਰ ਮਦਦ ਵੀ ਕਰਦੇ ਰਹੇ। ਔਰ ਇਹ ਵੀ ਨਹੀਂ ਵੇਖਿਆ ਕਿ ਕਿਹੜੇ ਧਰਮ ਦਾ ਕੋਈ ਸਿੱਖ ਹੋਵੇ, ਹਿੰਦੂ ਹੋਵੇ, ਈਸਾਈ ਹੋਵੇ, ਮੁਸਲਮਾਨ ਹੋਵੇ, ਸਾਰਿਆਂ ਦੇ ਘਰੀਂ ਦਿੰਦੇ ਰਹੇ। ਉਹ ਵੀ ਫੇਰ ਇਸ ਪਾਸੇ ਨੂੰ ਤੁਰ ਪਏ ਆ। ਪਤਾ ਨਹੀਂ ਕਿੰਨੀਆਂ ਹੋਰ ਸੰਸਥਾਵਾਂ, ਮੈਂ ਉਹਨਾਂ ਦਾ ਧੰਨਵਾਦੀ ਹਾਂ।
ਜੀ।
ਦੂਜੀ ਗੱਲ ਮੈਂ ਇਹ ਕਹਿਣੀ ਆ ਕਿ ਅਸੀਂ ਕੱਲ੍ਹ ਆਖਿਆ ਸੀ ਕਿ ਮਾਧੋਪੁਰ ਦੇ ਜਿਹੜੇ ਫਲੱਡ ਗੇਟ ਟੁੱਟੇ ਆ, ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੀ ਨਲਾਇਕੀ ਕਰਕੇ ਟੁੱਟੇ ਆ। ਰਾਤੀਂ ਇਹ ਖਬਰ ਮੇਰੇ ਕੋਲ ਪਹੁੰਚੀ ਹੈ ਕਿ ਉਹ ਜਿਹੜਾ ਮਾਧੋਪੁਰ ਦਾ ਹੈੱਡਵਰਕਸ ਆ, ਉਹ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਕੋਲ ਨਹੀਂ, ਉਹ Punjab ਸਰਕਾਰ ਦੇ ਕੋਲ ਆ। Punjab ਸਰਕਾਰ ਦੇ ਸੰਬੰਧਿਤ ਮਹਿਕਮੇ ਨੇ ਇੱਕ ਐਕਸੀਅਨ ਤੇ ਕੁਝ ਹੋਰ ਸਸਪੈਂਡ ਵੀ ਕੀਤੇ ਆ ਤੇ ਕਰਨੇ ਵੀ ਚਾਹੀਦੇ ਆ ਜਿਨ੍ਹਾਂ ਦੀ ਨਲਾਇਕੀ ਆ।
ਹੂੰ
ਇਹ ਸਿਰਫ ਐਸ਼ ਕਰਨ ਵਾਸਤੇ ਨਹੀਂ ਰੱਖੇ, ਇਹ ਪਹਿਲਾਂ ਚੈੱਕ ਕਿਉਂ ਨਹੀਂ ਕਰਦੇ, ਹੁਣ ਬਾਕੀ ਦੇ ਵੀ ਚੈੱਕ ਕਰਨ ਤੇ ਕਰਨੇ ਚਾਹੀਦੇ ਆ।
ਬਿਲਕੁਲ ਜੀ।
ਇੱਕ ਗੱਲ ਮੇਰੇ ਕੋਲ ਪਹੁੰਚੀ ਆ ਕਿ ਨਵੋਦਿਆ ਸਕੂਲ 'ਚ ਅਸੀਂ ਆਖਿਆ ਸੀ ਬੱਚੇ ਘਿਰ ਗਏ, ਪ੍ਰਿੰਸੀਪਲ ਕੀ ਕਰਦਾ, ਉਹਨੂੰ ਪਾਸੇ ਕਰ ਦਿਓ। ਕੁਝ ਲੋਕਾਂ ਨੇ ਆਖਿਆ ਜੀ ਬੱਚੇ ਉੱਥੇ ਰਹਿੰਦੇ ਹੋਸਟਲ 'ਚ, ਕੁਝ ਨੇ ਆਖਿਆ ਹੋਸਟਲ ਵਾਲੇ ਵੀ ਆ ਤੇ ਬਾਹਰੋਂ ਵੀ ਆਉਂਦੇ ਆ, ਕੁਝ ਨੇ ਆਖਿਆ ਹੋਸਟਲ ਵਾਲੇ ਵੀ ਹੋਣ ਤੇ ਕਲਾਸਾਂ ਤੱਕ ਤਾਂ ਜਾਂਦੇ ਆ, ਪਾਣੀ ਵਿੱਚ ਦੀ ਤੁਰ ਕੇ ਜਾਣਾ ਪਿਆ। ਪਰ ਇਸ ਗੱਲ ਤੇ ਲਗਭਗ ਇੱਕ ਰਾਏ ਆ ਕਿ ਪ੍ਰਿੰਸੀਪਲ ਦੀ ਗਲਤੀ ਸੀ ਤੇ ਉਹਨੂੰ ਉਸ ਗਲਤੀ ਦੀ ਜੋ ਬਣਦੀ ਆ ਸਰਕਾਰ ਵੱਲੋਂ ਸਜ਼ਾ ਮਿਲਣੀ ਚਾਹੀਦੀ ਆ, ਸਾਰਿਆਂ ਦੀ ਸਹਿਮਤੀ ਆ। ਅਗਲੀ ਗੱਲ ਇਹ ਆ ਕਿ ਹੜ੍ਹਾਂ ਦਾ ਪਾਣੀ ਅਜੇ ਤੱਕ ਉਤਰ ਨਹੀਂ ਰਿਹਾ। ਇੱਥੇ ਮੌਸਮ ਥੋੜ੍ਹਾ ਸਾਫ਼ ਹੁੰਦਾ ਜਾਪਦਾ, ਪਰ ਪਿੱਛੋਂ ਪਹਾੜਾਂ ਵਿੱਚ ਜਿਹੜਾ ਪਿਆ ਪਾਣੀ ਆ ਉਹ ਹੌਲੀ ਹੌਲੀ ਆ ਰਿਹਾ, ਉਹ ਅਜੇ ਮੁਸ਼ਕਲਾਂ ਹੋਰ ਵਧਾ ਰਿਹਾ। ਕੁਝ ਚਿਰ ਲੱਗੂਗਾ, ਸਾਨੂੰ ਠੰਮਾ ਰੱਖਣਾ ਪੈਣਾ। ਜਿੱਦਾਂ ਸਰਕਾਰ ਵੀ ਇਸ ਪਾਸੇ ਤੁਰੀ ਆ ਤੇ ਜਿੱਦਾਂ ਸਮਾਜ ਸੇਵੀ ਸੰਸਥਾਵਾਂ ਵੀ ਤੁਰੀਆਂ, ਲੋਕਾਂ ਦੇ ਸੁਨੇਹੇ ਸਾਡੇ ਕੋਲ ਪਹੁੰਚ ਰਿਹਾ, ਉਹਨੂੰ ਧਿਆਨ 'ਚ ਰੱਖਦਿਆਂ ਅਸੀਂ ਇਹ ਕਹਿ ਸਕਦੇ ਹਾਂ ਕਿ ਤੁਸੀਂ ਹੌਸਲਾ ਰੱਖਿਓ, ਤੁਹਾਡੀ ਮਦਦ ਕਰਨ ਵਾਲੇ ਬਹੁਤ ਲੋਕ ਨੇ, ਤੁਰੇ ਹੋਏ ਨੇ, ਮਦਦ ਪਹੁੰਚਦਿਆਂ ਦੇਰ ਹੋ ਸਕਦੀ ਆ, ਪਰ ਤੁਹਾਡੇ ਵਾਸਤੇ ਆ ਰਹੇ ਆ। ਹੌਸਲਾ ਰੱਖਿਓ, ਹਿੰਮਤ ਨਾ ਹਾਰਿਓ, ਡਟੇ ਰਹੋ। ਇਹ ਤੋਂ ਵੱਧ ਮੈਂ ਕੁਛ ਕਹਿ ਨਹੀਂ ਸਕਦਾ। ਮੈਂ ਉਹਨਾਂ ਦਾ ਧੰਨਵਾਦੀ ਹਾਂ ਜਿਹੜੇ ਇਸ ਪਾਸੇ ਤੁਰੇ ਆ।
ਜੀ ਪੰਨੂ ਸਾਹਿਬ, ਚਲੋ ਹੜ੍ਹਾਂ ਦੀ ਗੱਲ ਕਰਦੇ ਹਾਂ ਤੇ ਸੂਬਿਆਂ ਦੇ ਕਿਸ ਤਰ੍ਹਾਂ ਦੇ ਹਾਲਾਤ ਹੈ ਬਾਕੀ, ਕਿਉਂਕਿ ਉਧਰੋਂ ਵੀ ਪਾਣੀ ਬਹੁਤ ਆ ਰਿਹਾ, ਕਈ ਡੈਮਾਂ ਤੋਂ ਪਾਣੀ ਛੱਡਿਆ ਜਾ ਰਿਹਾ, ਲੋਕ ਅਫਵਾਹਾਂ ਵੀ ਕਈ ਫੈਲਾ ਰਹੇ ਆ।
ਦੇਖੋ, ਸੂਬਿਆਂ ਵੱਲ ਨੂੰ ਜਦੋਂ ਜਾਣਾ, ਸਾਡੇ ਕੱਲ੍ਹ ਕੁਝ ਦਰਸ਼ਕਾਂ ਨੇ ਟਿੱਪਣੀ ਕੀਤੀ ਕਿ ਸਾਰਾ ਪਾਣੀ ਇਸੇ ਪਾਸੇ ਆਉਂਦਾ, ਹਰਿਆਣੇ 'ਚ ਕੋਈ ਨਹੀਂ। ਉਹਨਾਂ ਵਾਲੇ ਪਾਸੇ ਕਿੰਨਾ ਆਇਆ, ਸ਼ੁਰੂ ਸ਼ੁਰੂ 'ਚ ਸੋਨੀਪਤ ਪਾਣੀਪਤ 'ਚ ਆ ਗਿਆ, ਬਾਅਦ 'ਚ ਨਹੀਂ ਆਇਆ, ਉਧਰ ਮੀਂਹ ਨਹੀਂ ਪਿਆ। ਕਹਿੰਦੇ ਘੱਗਰ 'ਚ ਪਾਣੀ ਨਹੀਂ ਆਉਂਦਾ ਕਿਉਂਕਿ ਹਰਿਆਣੇ ਨੂੰ ਜਾਣਾ, ਇਹਦੇ ਪਿੱਛੇ ਕੋਈ ਸਾਜ਼ਿਸ਼, ਮੀਂਹ ਕੋਈ ਸਾਜ਼ਿਸ਼ ਨਹੀਂ ਹੁੰਦੀ। ਅੱਜ ਹੁਣ ਘੱਗਰ 'ਚ ਪਾਣੀ ਆ ਗਿਆ। ਅੱਜ ਚੰਡੀਗੜ੍ਹ ਦੀ ਸੁਖਨਾ ਲੇਕ ਜਿਹੜੀ ਆ ਝੀਲ ਹੈ, ਉਹ 'ਚ ਛੇਵੀਂ ਵਾਰ ਦਰ ਖੋਲ੍ਹੇ ਗਏ ਤੇ ਨੇੜਲੇ ਪਿੰਡ ਕਿਸ਼ਨਪੁਰ ਵਗੈਰਾ ਦੇ ਵਿੱਚ ਵੀ ਲੋਕਾਂ ਦੇ ਘਰਾਂ 'ਚ ਪਾਣੀ ਆ ਗਿਆ ਤੇ ਅੱਗੋਂ ਜਿਉਂ-ਜਿਉਂ ਤੁਰਨਾ ਹਰਿਆਣੇ ਵੱਲ ਨੂੰ ਵੀ ਇਹ ਪਾਣੀ ਜਾਣਾ, ਮੁਸੀਬਤ ਉਹਨਾਂ ਦੀ ਵਧਣੀ ਹੈ। ਹਿਮਾਚਲ ਪ੍ਰਦੇਸ਼ ਦੇ ਵਿੱਚ ਵੀ ਕਾਫੀ ਮੁਸ਼ਕਲਾਂ। ਮਣੀ ਮਹੇਸ਼ ਦੇ ਵਿੱਚ ਜਿਹੜੇ ਲੋਕ ਯਾਤਰਾ 'ਤੇ ਗਏ ਸੀ ਉੱਥੇ ਫਸ ਗਏ ਆ। ਮੇਰੇ ਕੋਲ ਅੱਜ ਸਵੇਰੇ ਆਸਟ੍ਰੇਲੀਆ ਤੋਂ ਵੀ ਇੱਕ ਪਰਿਵਾਰ ਨੇ ਪਹੁੰਚ ਕੀਤੀ ਕਿ ਉਹਨਾਂ ਦੇ ਇੱਕ ਰਿਸ਼ਤੇਦਾਰ ਮਣੀ ਮਹੇਸ਼ ਦੀ ਯਾਤਰਾ 'ਤੇ ਗਿਆ ਸੀ, ਪੰਜ ਦਿਨ ਹੋ ਗਏ ਆ, ਫੋਨ 'ਤੇ ਵੀ ਕੰਟੈਕਟ ਨਹੀਂ ਹੋ ਰਿਹਾ, ਪਤਾ ਨਹੀਂ ਕਿਹੜੀ ਹਾਲਤ ਵਿੱਚ ਆ, ਪਤਾ ਕਰ ਦਿਓ। ਮੈਂ ਹਿਮਾਚਲ ਪ੍ਰਦੇਸ਼ ਦੇ ਪਬਲਿਕ ਰਿਲੇਸ਼ਨ ਦੇ ਡਾਇਰੈਕਟਰ ਰਜੀਵ ਜੀ ਨਾਲ ਗੱਲ ਕੀਤੀ, ਉਹਨਾਂ ਨੇ ਅੱਗੋਂ ਮੈਨੂੰ ਆਖਿਆ ਤੇ ਨਾਲ ਉੱਧਰ ਵੀ ਮੈਸੇਜ ਕੀਤਾ, ਚੰਬਾ ਜ਼ਿਲ੍ਹਾ ਲੱਗਦਾ ਉਹਨੂੰ ਮਣੀ ਮਹੇਸ਼ ਨੂੰ, ਉੱਥੋਂ ਦੇ ਡਿਸਟ੍ਰਿਕਟ ਪਬਲਿਕ ਰਿਲੇਸ਼ਨ ਅਫਸਰ ਹੈ D P R O Balbir Singh ਹੋਰੀ, ਉਹਨਾਂ ਦਾ ਫੋਨ ਮੈਨੂੰ ਉਸੇ ਵੇਲੇ ਆ ਗਿਆ ਜੀ, ਮੈਨੂੰ ਦੱਸੋ ਕੀ ਗੱਲ। ਮੈਂ ਫਿਰ ਨਾਂ ਪਤਾ ਸਭ ਕੁਝ ਭੇਜਿਆ। ਉਹਨਾਂ ਨੇ ਆਖਿਆ ਉੱਥੇ ਪਹੁੰਚ ਕਿਸੇ ਪਾਸਿਓਂ ਨਹੀਂ, ਕਿਉਂਕਿ ਰਸਤੇ 'ਚੋਂ ਸਾਰਾ ਸੜਕ ਵੀ ਟੁੱਟੀ ਹੈ, ਕੋਈ ਆਉਣ ਜਾਣ ਦਾ ਰਸਤਾ ਨਹੀਂ, ਅਤੇ ਜਿਹੜੀਆਂ ਤਾਰਾਂ ਦੇ ਰਾਹੀਂ ਉੱਥੇ ਇੰਟਰਨੈਟ ਚੱਲਦਾ ਸੀ ਉਹ ਸਾਰੀਆਂ ਤਾਰਾਂ ਵੀ ਟੁੱਟ ਚੁੱਕੀਆਂ ਨੇ, ਕੋਈ ਜ਼ਰੀਆ ਨਹੀਂ। ਪਰ ਜਿੱਥੇ ਜਿੱਥੇ ਲੋਕ ਹੈਗੇ ਨੇ ਉਹ ਉੱਥੇ ਮਾੜਾ ਮੋਟਾ ਖਾਣ ਪੀਣ ਦਾ ਪ੍ਰਬੰਧ ਹੈ। ਅੱਜ ਇੱਕ ਗਰੁੱਪ ਗਰੁੱਪ ਵੀ ਕੀ ਅਸਲ ਵਿੱਚ ਦੋ ਜਣੇ ਹੀ ਆ ਜਿਹੜੇ ਕਿਸੇ ਤਰੀਕੇ ਔਖੇ ਸੌਖੇ ਮੇਨਲੈਂਡ ਤੱਕ ਪਹੁੰਚੇ ਅਤੇ ਉਹ ਖਤਰੇ ਵਾਲਾ ਇਲਾਕਾ ਟੱਪ ਕੇ ਆਏ। ਉਹ ਕਹਿੰਦੇ ਬਾਰਾਂ ਘੰਟੇ ਲਗਾਤਾਰ ਅਸੀਂ ਜੰਗਲ ਵਿੱਚ ਪਹਾੜ ਵਿੱਚ ਤੁਰੇ, ਰਾਤ ਵੀ ਰਹੇ ਕਿਸੇ ਥਾਂ ਦੇ ਉੱਤੇ। ਲੋਕਾਂ ਨੇ ਉਹ ਕਹਿੰਦਾ ਆਪਣੇ ਘਰਾਂ 'ਚ ਰੱਖਿਆ, ਰੋਟੀ ਖਵਾਈ, ਪਰ ਸਾਡੇ ਤੋਂ ਕਿਸੇ ਨੇ ਪੈਸਾ ਨਹੀਂ ਲਿਆ। ਹਿਮਾਚਲ ਦੀ ਪੁਲਿਸ ਨੇ ਸਾਡੀ ਕੋਈ ਮਦਦ ਨਹੀਂ ਕੀਤੀ। ਲੋਕ ਸਾਡੀ ਹਰ ਤਰ੍ਹਾਂ ਮਦਦ ਕਰਦੇ ਰਹੇ। ਕਈਆਂ ਥਾਵਾਂ 'ਤੇ ਲੋਕ ਆਪਣੀਆਂ ਪ੍ਰਾਈਵੇਟ ਗੱਡੀਆਂ 'ਤੇ ਦਸ ਦਸ ਬਾਰਾਂ ਬਾਰਾਂ ਕਿਲੋਮੀਟਰ ਅੱਗੇ ਤੱਕ ਜਿੱਥੋਂ ਤੱਕ ਗੱਡੀ ਚੱਲਦੀ ਸੀ ਖਤਰਾ ਲੈ ਕੇ ਸਾਨੂੰ ਛੱਡਣ ਵੀ ਆਏ। ਉਹਨਾਂ ਆਖਿਆ ਜੀ ਬੰਦੇ ਦਸ ਪੰਦਰਾਂ ਮਰ ਚੁੱਕੇ ਹੁਣ ਤੱਕ, ਕਿੰਨੇ ਚਾਰ ਮਰੇ ਪੰਜ ਮਰੇ ਪੱਕਾ ਕੋਈ ਨਹੀਂ, ਪਰ ਜਿਹੜੇ ਪਿੱਛੇ ਆ ਉਹਨਾਂ ਨੂੰ ਰੋਟੀ ਪਾਣੀ 'ਤੇ ਔਖਾ ਸੌਖਾ ਮਿਲ ਰਿਹਾ, ਹਾਲਾਤ ਔਖੇ ਆ, ਪਰ ਹਾਲ ਦੀ ਘੜੀ ਕੋਈ ਵੀ ਸੰਪਰਕ ਕਰਨਾ ਚਾਹਵੇ ਨਾ ਕਰ ਸਕਦੀ ਆ ਸਰਕਾਰ ਅਤੇ ਨਾ ਕਰ ਸਕਦੇ ਆ ਪਰਿਵਾਰ। ਹੁਣ ਤਾਂ ਠਰਮਾ ਹੀ ਰੱਖਣਾ ਪਊ। ਮੇਰੇ ਕੋਲ ਹੋਰ ਵੀ ਬਹੁਤ ਸਾਰੇ ਲੋਕਾਂ ਦੇ ਸੁਨੇਹੇ ਆਏ ਸੀ, ਸਾਡਾ ਫਲਾਣਾ ਗਿਆ ਉਹਦੀ ਮਦਦ ਕਰਨੀ ਆ, ਪਤਾ ਕਰ ਦਿਓ। ਅਸੀਂ ਪਤਾ ਨਹੀਂ ਕਰ ਸਕੇ। ਫਿਰ ਵੀ ਮੈਂ ਉਹਨਾਂ ਸਾਰਿਆਂ ਨੂੰ ਕਹਿੰਦਾ ਕਿ ਜਿੱਥੇ ਜਿੱਥੇ ਹੈਗੇ ਆ, ਹਿਮਾਚਲ ਪ੍ਰਦੇਸ਼ ਵਿੱਚ ਵੀ, ਹੋਰ ਨਹੀਂ ਥਾਈਂ ਵੀ, ਜੰਮੂ ਕਸ਼ਮੀਰ 'ਚ ਗਿਆ ਦੇ ਵੀ ਪਰਿਵਾਰਾਂ ਦੇ ਸੁਨੇਹੇ ਆਏ ਆ, ਅਸੀਂ ਉੱਧਰ ਵੀ ਯਤਨ ਕਰਦੇ ਪਏ ਹਾਂ। ਜਿਹੜਾ ਕੋਈ ਹੋ ਸਕਿਆ ਅਸੀਂ ਪ੍ਰਾਈਮ ਏਸ਼ੀਆ ਵੱਲੋਂ ਉਹਨਾਂ ਨੂੰ ਕੁਝ ਨਾ ਕੁਝ ਯਤਨ ਕਰਕੇ ਜੋ ਵੀ ਸਾਨੂੰ ਸੂਚਨਾ ਲੱਭੀ ਉਹ ਦੱਸਣ ਦਾ ਕੁਝ ਨਾ ਕੁਝ ਜ਼ੋਰ ਲਾਵਾਂਗੇ, ਕਿਸੇ ਤਰੀਕੇ ਲੋਕਾਂ ਤੋਂ ਇੱਕ ਗੱਲ ਪੁੱਛਦੀ ਕਰਾਂਗੇ। ਪਰ ਅਜੇ ਮੁਸ਼ਕਲ ਇਹ ਆ ਕਿ ਬਹੁਤਾ ਕੁਝ ਸਾਡੇ ਵੀ ਪੱਲੇ ਨਹੀਂ ਪੈ ਰਿਹਾ। ਜਿਨ੍ਹਾਂ ਥਾਵਾਂ ਤੋਂ ਸੰਪਰਕ ਟੁੱਟ ਗਿਆ ਨਾ ਵਾਈਫਾਈ ਆ, ਨਾ ਉੱਥੇ ਮੋਬਾਈਲ ਚੱਲਦੇ ਆ, ਨਾ ਉੱਥੇ ਇਸ ਵੇਲੇ ਟੀ ਵੀ ਚੱਲ ਰਿਹਾ। ਉਹ ਜਿਹੜੇ ਹਾਲਾਤ 'ਚ ਨੇ, ਅਸੀਂ ਸਿਰਫ ਕਾਮਨਾ ਕਰ ਸਕਦੇ ਹਾਂ, ਸੁੱਖ ਮੰਗ ਸਕਦੇ ਹਾਂ ਕਿ ਸੁੱਖੀ ਸਾਂਦੀ ਘਰ ਪਰਤ ਸਕਣ।
ਜੀ ਪੰਨੂ ਸਾਹਿਬ, ਸਿਆਸਤ ਦੀ ਗੱਲ ਕਰੀਏ ਤਾਂ ਚੀਨ ਦੇ ਰਾਸ਼ਟਰਪਤੀ ਨੇ ਭਾਰਤ ਦੀ ਰਾਸ਼ਟਰਪਤੀ ਨੂੰ ਇੱਕ ਸੀਕ੍ਰੇਟ ਪੱਤਰ ਲਿਖਿਆ। ਕਹਿੰਦੇ ਇਸ ਤੋਂ ਬਾਅਦ ਦੋਹੇ ਮੁਲਕਾਂ ਦੇ ਸਬੰਧ ਵਧੀਆ ਹੋਏ ਨੇ। ਕੀ ਲੱਗਦਾ ਪ੍ਰਭਾਵ ਬਾਕੀ ਪੈ ਸਕਦਾ? ਜ਼ਰੂਰਤ ਕਿਉਂ ਪਈ ਸੀ ਲਿਖਣ ਦੀ?
ਜਦੋਂ ਡੋਨਲਡ ਟਰੰਪ ਨੇ, ਅਮਰੀਕਾ ਦੇ ਰਾਸ਼ਟਰਪਤੀ ਨੇ ਪਹਿਲਾਂ ਸਾਨੂੰ ਧਮਕੀ ਦਿੱਤੀ, ਫਿਰ ਚੀਨ ਨੂੰ, ਚੀਨ ਦੀ ਧਮਕੀ ਘਟਾ ਕੇ ਸਾਡੀ ਵਧਾਈ, ਸਾਡੀ ਘਟਾ ਕੇ ਉਹਦੀ ਵਧਾਈ। ਦੋਵੇਂ ਪਾਸੇ ਉਹ ਖੇਡਾਂ ਖੇਡਦਾ ਸੀ। ਸਾਡੇ ਦੋਵਾਂ ਦੇ ਸੰਬੰਧ ਆਪੋ ਵਿੱਚ ਭਾਰਤ ਤੇ ਚੀਨ ਦੇ ਵਧੀਆ ਨਹੀਂ ਸੀ। ਅਚਾਨਕ ਪਤਾ ਲੱਗਾ ਦੋਵਾਂ ਧਿਰਾਂ ਨੇ ਆਪੋ ਵਿੱਚ ਗੱਲ ਕਰਨੀ ਸ਼ੁਰੂ ਕਰਤੀ। ਉਹ ਕਿੱਦਾਂ ਕਰਤੀ ਪਤਾ ਨਹੀਂ। ਅੱਜ ਹੁਣ ਗੱਲ ਨਿਕਲੀ ਆ ਕਿ ਚੀਨ ਦੇ ਰਾਸ਼ਟਰਪਤੀ ਸ਼ੀ ਜਿਨਪਿੰਗ ਨੇ ਇੱਕ ਸੀਕ੍ਰੇਟ ਲੈਟਰ, ਗੁਪਤ ਚਿੱਠੀ ਭਾਰਤ ਦੀ ਰਾਸ਼ਟਰਪਤੀ ਸ੍ਰੀਮਤੀ ਦ੍ਰੋਪਦੀ ਮੁਰਮੂ ਨੂੰ ਭੇਜੀ ਕਿ ਇਸ ਵੇਲੇ ਜੋ ਕੁਝ ਅਮਰੀਕਾ ਕਰ ਰਿਹਾ, ਸਾਨੂੰ ਆਪਸ ਵਿੱਚ ਗੱਲ ਕਰਨੀ ਚਾਹੀਦੀ ਹੈ।
ਜੀ
ਉਹ ਫਿਰ ਰਾਸ਼ਟਰਪਤੀ ਤੋਂ ਰਾਸ਼ਟਰਪਤੀ ਨੂੰ ਚਿੱਠੀ ਜਿਹੜੀ ਆਈ, ਉਹ ਸਾਡੇ ਪ੍ਰਧਾਨ ਮੰਤਰੀ ਕੋਲ ਗਈ ਤੇ ਅਖੀਰ ਫੈਸਲਾ ਹੋਇਆ ਕਿ ਦੋਵੇਂ ਧਿਰਾਂ ਗੱਲ ਕਰਨ। ਜਦੋਂ ਇਹਨਾਂ ਦੋਵਾਂ ਧਿਰਾਂ ਨੇ ਗੱਲ ਕੀਤੀ ਤੇ ਉਸ ਗੱਲਬਾਤ ਦੀ ਕੌੜ ਡੋਨਲਡ ਟਰੰਪ ਦੀ ਟੀਮ ਨੇ ਹੋਰ ਮਨਾਈ। ਉਹਨਾਂ ਦੇ ਇੱਕ ਐਡਵਾਈਜ਼ਰ ਨੇ ਮੋਦੀ ਸਾਹਿਬ ਦੀ ਤਸਵੀਰ ਇਹੋ ਜਿਹੀ ਲਾਈ ਜਿਹੜੀ ਭਾਰਤ ਦੀ ਰਾਜਨੀਤੀ 'ਚ ਕੋਈ ਲਾਵੇ ਤੇ ਉਹਦਾ ਮਤਲਬ ਨਿਕਲਦਾ, ਅਮਰੀਕਾ ਵਾਲਿਆਂ ਨੂੰ ਨਹੀਂ ਸੀ ਲਾਉਣੀ ਚਾਹੀਦੀ। ਉਹਨਾਂ ਨੇ ਉਹ ਤਸਵੀਰ ਲਾ ਕੇ ਤੇ ਜਿੱਦਾਂ ਸਟਾਇਰ ਕੀਤਾ, ਵਿਅੰਗ ਕੀਤਾ ਕਿ ਹੁਣ ਤਾਂ ਯੂਕਰੇਨ ਦੀ ਜੰਗ ਯੂਕਰੇਨ ਤੇ ਰੂਸ ਦੀ ਨਹੀਂ, ਤੇ ਮੋਦੀ ਵਾਰ ਬਣ ਗਈ, ਮੋਦੀ ਦੀ ਜੰਗ ਬਣ ਗਈ ਹੈ, ਕਿਉਂਕਿ ਮੋਦੀ ਰੂਸ ਤੋਂ ਤੇਲ ਲੈ ਰਿਹਾ। ਰੂਸ ਤੋਂ ਤੇਲ ਤਾਂ ਹੋਰ ਲੈ ਰਹੇ ਨੇ, ਰੂਸ ਤੋਂ ਗੈਸ ਤੁਹਾਡਾ ਅੱਧਾ ਯੂਰਪ ਲੈਂਦਾ ਪਿਆ, ਜਿਹੜੇ ਦੂਜੇ ਦੇਸ਼ ਲੈਂਦੇ ਆ, ਕੀ ਉਹਨਾਂ ਦੇ ਖਿਲਾਫ ਤੁਸੀਂ ਕੋਈ ਪਾਬੰਦੀਆਂ ਲਾਤੀਆਂ ਨੇ? ਤੁਸੀਂ ਆਪਣੇ ਵਾਲਿਆਂ ਨੂੰ ਕਿਉਂ ਨਹੀਂ ਰੋਕਦੇ? ਸਿਰਫ ਭਾਰਤ ਦੇ ਖਿਲਾਫ, ਚੀਨ ਦੇ ਖਿਲਾਫ ਤੁਹਾਡੇ ਇੱਕ ਨਾ ਰਵਾਇਤੀ ਤੌਰ ਤੇ ਸ਼ੁਰੂ ਤੋਂ ਹੀ ਕਿ ਇਹਨਾਂ ਨੂੰ ਦਬਾਲੋ, ਨਿੱਜੀ ਵਿਰੋਧ ਉਸ ਵਕਤ ਤੋਂ ਲੈ ਕੇ ਜਿਹੜੇ ਬਣੇ ਆਏ ਆ, ਉਹ ਤੇ ਜਿਨ੍ਹਾਂ ਨਾਲ ਸੀਗੇ, ਨਾ ਉਹ ਅਮਰੀਕਾ 'ਚ ਰਹੇ ਨਾ ਭਾਰਤ ਵਿੱਚ ਰਹੇ, ਹੁਣ ਤੇ ਨਵੀਂ ਪੀੜ੍ਹੀ ਆ। ਪਰ ਹੁਣ ਵੀ ਅਮਰੀਕਾ ਦੀ ਡਿਪਲੋਮੇਸੀ 'ਚ, ਅਮਰੀਕਾ ਦੀ ਰਾਜਨੀਤੀ 'ਚ ਜਿਹੜਾ ਭਾਰਤ ਦਾ ਤੇ ਚੀਨ ਦਾ ਵਿਰੋਧ ਆ, ਉਹ ਲਗਾਤਾਰ ਜਾਰੀ ਆ। ਖੈਰ ਜੋ ਵੀ ਹੋਵੇ, ਦੋਵੇਂ ਦੇਸ਼ ਇਸ ਵੇਲੇ ਥੋੜ੍ਹੀ ਔਕੜ ਮਹਿਸੂਸ ਕਰਦੇ ਆ। ਡੋਨਲਡ ਟਰੰਪ ਵੱਲੋਂ ਲਾਏ ਟੈਰਿਫ ਦਾ ਅਸਰ ਭਾਰਤ ਦੇ ਉੱਤੇ ਵੀ ਪੈਣਾ, ਚੀਨ ਤੇ ਵੀ ਪੈਣਾ। ਇਸ ਕਰਕੇ ਜੇ ਚੀਨ ਦੇ ਰਾਸ਼ਟਰਪਤੀ ਸ਼ੀ ਜਿਨਪਿੰਗ ਨੇ ਪਹਿਲ ਕੀਤੀ ਹੈ ਤੇ ਚੰਗੀ ਪਹਿਲ ਕੀਤੀ ਹੈ। ਸਾਡੀ ਰਾਸ਼ਟਰਪਤੀ ਕੋਲ ਆਈ ਚਿੱਠੀ, ਜੇ ਇਹ ਸਾਰੀ ਖਬਰ ਸੱਚ ਹੋਵੇ, ਮੈਨੂੰ ਅਜੇ ਵੀ ਹੈਰਾਨੀ ਆ ਕਿ ਏਡੀ ਵੱਡੀ ਗੱਲ ਤੇ ਹੁਣ ਤੱਕ ਲੁਕੀ ਕਿਉਂ ਰਹਿ ਗਈ, ਪਰ ਜੇ ਸਾਰੀ ਗੱਲ ਸੱਚ ਹੋਵੇ ਤੇ ਉਹਨਾਂ ਵੱਲੋਂ, ਚੀਨ ਵੱਲੋਂ ਪਹਿਲ ਕਦਮੀ ਚੰਗੀ ਆ, ਭਾਰਤ ਵੱਲੋਂ ਹੁੰਗਾਰਾ ਚੰਗਾ।
ਜੀ
ਦੋਵਾਂ ਦੇ ਇਸ ਹੁੰਗਾਰੇ ਚੋਂ, ਦੋਵਾਂ ਦੇ ਇਸ ਨੇੜ ਦੇ ਵਿੱਚੋਂ ਕੁਝ ਚੰਗੇ ਦਿਨਾਂ ਦੀ ਆਸ ਬੱਝਦੀ ਹੈ ਜਿਹੜੇ ਆਉਣੇ ਚਾਹੀਦੇ ਆ।
ਜੀ ਪੰਨੂ ਸਾਹਿਬ, ਅੱਗੇ ਗੱਲ ਕਰਦੇ ਹਾਂ mohan bhagwat ਹੋਰਾਂ ਦੀ। ਉਹ ਕਹਿੰਦੇ ਮੈਂ ਪਝੱਤਰ ਸਾਲ ਵਿੱਚ ਰਿਟਾਇਰ ਨਹੀਂ ਹੋ ਰਿਹਾ ਤੇ ਨਾ ਹੀ ਕਿਸੇ ਨੂੰ ਕਿਹਾ। ਇੱਕ ਇਹ ਕੱਲ੍ਹ ਦਾ ਚਰਚਾ ਦਾ ਵਿਸ਼ਾ ਬਣ ਗਿਆ। ਦੂਸਰੇ ਪਾਸੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਰਾਂ ਦੀ ਡਿਗਰੀ, ਉਹਦਾ ਰੌਲਾ ਹੀ ਵੱਧਦਾ ਜਾ ਰਿਹਾ ਜੀ। ਇਹਨਾਂ ਦੋਹੇ ਖਬਰਾਂ ਨੂੰ ਕਿਵੇਂ ਦੇਖਦੇ ਤੁਸੀਂ?
ਪਹਿਲੀ ਗੱਲ ਤਾਂ ਮੈਂ ਇਹ ਕਹਿਣੀ ਚਾਹੁੰਦਾ ਕਿ ਆਰ ਐਸ ਐਸ ਨੂੰ, ਰਾਸ਼ਟਰੀ ਸਵੈਮ ਸੇਵਕ ਸੰਘ ਨੂੰ ਬਾਹਰ ਦੇ ਲੋਕ ਹਿੰਦੂ ਫਿਰਕਾ ਪ੍ਰਸਤੀ ਦੀ ਜੜ੍ਹ ਕਹਿੰਦੇ ਆ। ਠੀਕ ਕਹਿੰਦੇ, ਗਲਤ ਕਹਿੰਦੇ ਆ, ਇਹ ਇੱਕ ਵੱਖਰਾ ਮੁੱਦਾ, ਉਹਦਾ ਵਿਹਾਰ ਕੀ, ਉਹਦਾ ਇਤਿਹਾਸ ਕੀ, ਉਹ ਵੀ ਵੱਖਰਾ ਮੁੱਦਾ।
ਜੀ।
ਦੂਸਰੀ ਗੱਲ ਕਿ mohan bhagwat ਬਾਰੇ ਵੀ ਤੇ ਆਰ ਐਸ ਐਸ ਬਾਰੇ ਵੀ ਇੱਥੇ ਕਰੋੜਾਂ ਲੋਕਾਂ 'ਚ ਪ੍ਰਭਾਵ ਹੈ ਕਿ ਇਹ ਲੋਕ ਜੋ ਕਹਿੰਦੇ ਆ ਪਹਿਲਾਂ ਸੋਚ ਕੇ ਕਹਿੰਦੇ ਆ ਤੇ ਇਹਦੇ ਵਿੱਚ ਇੱਕ ਖਾਸ ਸੰਦੇਸ਼ ਲੁਕਿਆ ਹੁੰਦਾ। ਇਹ ਪਹਿਲੀ ਵਾਰ ਹੈ ਕਿ ਆਰ ਐਸ ਐਸ ਦੇ ਮੁਖੀ mohan bhagwat ਦੇ ਉੱਤੇ ਜਾਂ ਆਰ ਐਸ ਐਸ ਦੇ ਕਿਸੇ ਵੀ ਮੁਖੀ ਦੇ ਉੱਤੇ ਇਹ ਦੋਸ਼ ਲੱਗਾ ਕਿ ਉਹਨਾਂ ਨੇ ਆਪਣੀ ਕਹੀ ਗੱਲ ਜਿਹੜੀ ਆ ਉਹਨੂੰ ਇੱਕ ਮਹੀਨੇ ਦੇ ਅੰਦਰ ਅੰਦਰ ਹੀ ਕੱਟਤਾ। ਇਹ ਪਿਛਲੇ ਸਾਲ ਡੇਢ ਸਾਲ ਤੋਂ ਲਗਾਤਾਰ ਕਹਿੰਦੇ ਆ ਰਹੇ ਆ, ਜਿੱਡਾ ਮਰਜ਼ੀ ਪਦਵੀ ਧਾਰੀ ਹੋਵੇ, ਜਿੱਡਾ ਮਰਜ਼ੀ ਇਹਦਾ ਮਤਲਬ ਵੀ ਰਾਸ਼ਟਰਪਤੀ ਹੋਵੇ, ਪ੍ਰਧਾਨ ਮੰਤਰੀ ਵੀ ਹੋਵੇ, ਜੇ ਜਿੱਡਾ ਮਰਜ਼ੀ ਕਹਿ ਤਾ, ਉਹ ਜਿੱਡੇ ਮਰਜ਼ੀ ਅਹੁਦੇ ਤੇ ਹੋਵੇ, ਜਿਹੜੀ ਗੱਲ ਮਿੱਥੀ ਆ ਕਿ ਇੰਨੇ ਤੇ ਜਾ ਕੇ ਰਿਟਾਇਰ ਹੋ ਜਾਣਾ ਚਾਹੀਦਾ, ਉਹਨਾਂ ਨੂੰ ਹੋ ਜਾਣਾ ਚਾਹੀਦਾ। ਉਦੋਂ ਲੋਕੀ ਫਿਰ ਚਰਚਾ 'ਚ ਇਹ ਗੱਲ ਕਰਦੇ ਸੀ ਕਿ ਇਹ ਇਸ਼ਾਰਾ ਤੇ ਪ੍ਰਧਾਨ ਮੰਤਰੀ ਮੋਦੀ ਵੱਲ ਹੈ, ਤੇ ਨਾਲ ਹੀ ਇਹ ਵੀ ਗੱਲ ਆ ਜਾਂਦੀ ਸੀ ਕਿ ਮੋਦੀ ਤੋਂ ਥੋੜ੍ਹੇ ਦਿਨ ਪਹਿਲਾਂ ਤਾਂ mohan bhagwat ਸਾਹਿਬ ਨੇ ਰਿਟਾਇਰ ਹੋ ਜਾਣਾ। ਫਿਰ ਇਸ ਹਿਸਾਬ ਨਾਲ ਜਿਹੜੀ ਉਮਰ ਦੀ ਹੱਦ ਪਝੱਤਰ ਦੀ ਨਰਿੰਦਰ ਮੋਦੀ ਸਾਹਿਬ ਪਹਿਲਾਂ ਕਹਿੰਦੇ ਰਹੇ ਦੋ ਹਜ਼ਾਰ ਚੌਦਾਂ 'ਚ ਪ੍ਰਧਾਨ ਮੰਤਰੀ ਬਣਨ ਤੋਂ ਪਹਿਲਾਂ, ਉਹ ਹੱਦ ਤਾਂ ਦੋਵਾਂ ਤੇ ਲਾਗੂ ਹੁੰਦੀ ਹੈ। ਅਗਲਾ ਮਹੀਨਾ ਸਤੰਬਰ ਆ ਰਿਹਾ, ਸਤੰਬਰ ਦੇ ਦੂਸਰੇ ਹਫ਼ਤੇ 'ਚ ਇੱਕ ਨੇ ਰਿਟਾਇਰ ਹੋਣਾ ਤੇ ਛੇ ਦਿਨ ਬਾਅਦ ਤੀਸਰੇ ਹਫ਼ਤੇ 'ਚ ਦੂਜੇ ਨੇ ਰਿਟਾਇਰ ਹੋਣਾ। ਹੁਣ ਜਦੋਂ ਜਾਣ ਦਾ ਵੇਲਾ ਤੇ ਉਹੀ ਗੱਲ, ਮੈਨੂੰ ਬਾਬਲਾ ਰੱਖ ਲੈ ਅੱਜ ਦੀ ਰਾਤ ਵੇ, ਉਹ ਜਿਹੜੀਆਂ ਕਹਾਣੀਆਂ ਸਾਰੇ ਕਰਨ ਲੱਗ ਪਏ ਆ। ਅਸੀਂ ਤੇ ਆਖਿਆ ਹੀ ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ, ਇਹੋ ਜਿਹਾ ਕੋਈ ਅਸੂਲ ਨਹੀਂ, ਇਹੋ ਜਿਹਾ ਕੋਈ ਕਾਨੂੰਨ ਨਹੀਂ। ਉਹ ਕੱਢ ਕੇ ਆਪਣਾ ਬਚਾਅ ਆਪੇ ਹੀ ਕਰਨ ਲੱਗ ਪਏ ਦੋਵੇਂ ਜਣੇ। ਅਗਲਿਆਂ ਨੇ ਉਹ ਪੁਰਾਣੀਆਂ ਵੀਡੀਓ ਤੇ ਆਡੀਓ ਕੱਢ ਲਿਆਂਦੀਆਂ ਜਦੋਂ mohan bhagwat ਹੋਰੀ ਕਹਿੰਦੇ ਸੀ ਕਿ ਇੰਨੇ ਕੁ ਤੇ ਜਾ ਕੇ ਰਿਟਾਇਰ ਹੋ ਜਾਣਾ ਚਾਹੀਦਾ, ਉਹ ਵੀ ਕੱਢ ਲਿਆਂਦੀਆਂ ਜਿਹੜੀਆਂ ਨਰਿੰਦਰ ਮੋਦੀ ਸਾਹਿਬ ਕਹਿੰਦੇ ਸੀ। ਇਹਦਾ ਮਤਲਬ ਉਦੋਂ ਸਾਰੀਆਂ ਉਹ ਆਡੀਓ ਤੇ ਵੀਡੀਓ ਸਿਰਫ ਲਾਲ ਕ੍ਰਿਸ਼ਨ ਅਡਵਾਨੀ ਨੂੰ ਮਾਰਗਦਰਸ਼ਕ ਮੰਡਲ 'ਚ ਬਿਠਾਉਣ ਵਾਸਤੇ, ਨੁਕਰੇ ਲਾਉਣ ਵਾਸਤੇ ਸੀ। ਆਪਣੀ ਵਾਰੀ ਉੱਤੋਂ ਭੱਜ ਖੜੋਤੇ ਨੇ। ਇੱਕ ਮੁੱਦਾ ਤਾਂ ਇਹ ਆ। ਜਿਹੜਾ ਦੂਸਰਾ ਮੁੱਦਾ ਉਹ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਡਿਗਰੀ ਦਾ। ਅਜੇ ਤਿੰਨ ਦਿਨ ਪਹਿਲਾਂ ਇੱਥੇ ਇੱਕ ਜੱਜ ਸਾਹਿਬ ਨੇ ਇਹ ਆਰਡਰ ਕਰ ਦਿੱਤਾ ਕਿ ਦੇਸ਼ ਦੇ ਮੁੱਖ ਸੂਚਨਾ ਕਮਿਸ਼ਨ ਜਿਹੜਾ ਕੇਂਦਰੀ ਸੂਚਨਾ ਕਮਿਸ਼ਨ, ਉਹਦਾ ਇਹ ਹੁਕਮ ਗਲਤ ਆ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਡਿਗਰੀ ਪਬਲਿਕ ਦੇ ਸਾਹਮਣੇ ਰੱਖ ਦਿੱਤੀ ਜਾਵੇ, ਇਹਦੇ 'ਚ ਲੁਕਾਉਣ ਵਾਲੀ ਕੋਈ ਗੱਲ ਨਹੀਂ। ਇਹ ਫੈਸਲਾ ਉਹਨਾਂ ਰੱਦ ਕਰਤਾ। ਉਹਨਾਂ ਆਖਿਆ ਨਾ, ਇਹ ਡਿਗਰੀ ਅਗਲੇ ਦਾ ਨਿੱਜੀ ਦਸਤਾਵੇਜ਼ ਆ, ਇਹ ਪ੍ਰਾਈਵੇਸੀ ਆ, ਇਹਨੂੰ ਲੋਕਾਂ ਸਾਹਮਣੇ ਨਹੀਂ ਰੱਖਿਆ ਜਾ ਸਕਦਾ। ਬਥੇਰਾ ਰੌਲਾ ਪਿਆ। ਹੁਣ ਇੱਕ ਨਵੀਂ ਗੱਲ ਨਿਕਲ ਆਈ ਹੈ। ਸੁਪਰੀਮ ਕੋਰਟ ਨੇ ਕਹਿ ਤਾ ਕਿ ਮੋਦੀ ਸਾਹਿਬ ਦੀ ਜਿਹੜੀ ਡਿਗਰੀ ਆ ਉਹ ਲੋਕਾਂ ਸਾਹਮਣੇ ਨਹੀਂ ਲਿਆਂਦੀ ਜਾ ਸਕਦੀ। ਚਲੋ ਕਹਿ ਦਿਓ, ਪਰ ਅਗਲਿਆਂ ਨੇ ਨਵੀਂ ਗੱਲ ਕੱਢ ਲਿਆਂਦੀ ਕਿ ਦੋ ਹਜ਼ਾਰ ਬਾਰਾਂ 'ਚ, ਅੱਜ ਤੋਂ ਤੇਰਾਂ ਸਾਲ ਪਹਿਲਾਂ, ਮਨੀਪੁਰ 'ਚ ਵਿਧਾਨ ਸਭਾ ਦੀ ਚੋਣ ਹੋਈ ਤੇ ਹਲਕਾ ਨੰਬਰ ਸਤਾਈ ਦੇ ਵਿੱਚੋਂ ਜਿਹੜਾ ਉਹਨਾਂ ਦਾ ਜਿੱਤਿਆ ਕਾਂਗਰਸ ਦਾ ਐਮ ਐਲ ਏ ਮੈਰਮਬਮ ਪ੍ਰਿਥਵੀ ਰਾਜ, ਉਹਨੇ ਨੈਸ਼ਨਲਿਸਟ ਕਾਂਗਰਸ ਪਾਰਟੀ ਸ਼ਰਦ ਪਵਾਰ ਦੀ ਪਾਰਟੀ ਦੇ ਬੰਦੇ ਨੂੰ ਹਰਾਇਆ ਸੀ। ਥੋੜ੍ਹਾ ਹੀ ਫਰਕ ਸੀ। ਉਸ ਬੰਦੇ ਨੇ ਜਾ ਕੇ ਕੇਸ ਕਰਤਾ ਅਦਾਲਤ ਵਿੱਚ ਕਿ ਇਸ ਬੰਦੇ ਨੇ ਜਿਹੜਾ ਜਿੱਤਿਆ, ਇਹਨੇ ਆਪਣੀ ਡਿਗਰੀ ਵਿਖਾਈ ਹੈ ਐਮ ਬੀ ਏ ਦੀ, ਮੈਨੇਜਮੈਂਟ ਦੀ ਡਿਗਰੀ ਵਿਖਾਉਂਦਾ ਪਿਆ, ਪਰ ਉਹ ਡਿਗਰੀ ਯੂਨੀਵਰਸਿਟੀ ਤੋਂ ਸਾਬਤ ਨਹੀਂ ਹੁੰਦੀ ਪਈ, ਸਬੂਤ ਲਿਆਓ। ਉਹਨਾਂ ਆਖਿਆ ਜੀ ਡਿਗਰੀ ਨਹੀਂ ਵਿਖਾਈ ਜਾ ਸਕਦੀ, ਇਹ ਪ੍ਰਾਈਵੇਸੀ ਦਾ ਮਾਮਲਾ। ਮਾਮਲਾ ਚਲਾ ਗਿਆ ਸੁਪਰੀਮ ਕੋਰਟ 'ਚ। ਸੁਪਰੀਮ ਕੋਰਟ ਨੇ ਉਸ ਕਾਂਗਰਸੀ ਐਮ ਐਲ ਏ ਦੀ ਜਿਹੜੀ ਚੋਣ ਸੀ ਰੱਦ ਕਰ ਦਿੱਤੀ, ਉਹਦਾ ਹਲਕਾ ਖਾਲੀ ਐਲਾਨ ਕਰ ਦਿੱਤਾ, ਆਖਿਆ ਗਲਤ ਤਰੀਕੇ ਨਾਲ ਜਿੱਤਿਆ। ਤੇ ਵਿੱਚ ਲਿਖਿਆ ਕੀ, ਕਹਿੰਦੇ ਉਹਦੀ ਡਿਗਰੀ ਬਾਰੇ ਕੋਈ ਪ੍ਰਾਈਵੇਸੀ ਨਹੀਂ, ਜਿਹੜੇ ਹਲਕੇ 'ਚ ਉਹਨੇ ਵੋਟਾਂ ਲੈਣੀਆਂ ਉਹਨਾਂ ਵੋਟਰਾਂ ਨੂੰ ਇਹ ਜਾਣਨ ਦਾ ਹੱਕ ਹੈ ਕਿ ਜਿਹੜਾ ਸਾਡਾ ਉਮੀਦਵਾਰ ਹੈ ਇਹ ਕਿੰਨਾ ਕੁ ਪੜ੍ਹਿਆ ਲਿਖਿਆ, ਇਹਦੀ ਡਿਗਰੀ ਕੀ ਹੈ, ਇਹ ਜਾਣਨ ਦਾ ਵੀ ਹੱਕ ਹੈ, ਡਿਗਰੀ ਅਸਲੀ ਹੈ ਕਿ ਨਹੀਂ ਅਸਲੀ, ਇਹ ਸਾਰਾ ਕੁਝ ਜਾਣਨ ਦਾ ਉਹਨਾਂ ਵੋਟਰਾਂ ਦਾ ਹੱਕ ਹੈ।
ਜੀ ਹੂੰ
ਜੇ ਸੁਪਰੀਮ ਕੋਰਟ ਮਨੀਪੁਰ ਦੇ ਐਮ ਐਲ ਏ ਦੇ ਮਾਮਲੇ 'ਚ ਇਹ ਗੱਲ ਕਹਿ ਸਕਦੀ ਹੈ ਕਿ ਵੋਟਰਾਂ ਨੂੰ ਜਾਣਨ ਦਾ ਹੱਕ ਹੈ, ਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਡਿਗਰੀ ਦੇ ਮਾਮਲੇ ਵਿੱਚ ਇਹ ਕਿੱਦਾਂ ਕਹਿ ਸਕਦੀ ਹੈ ਕਿ ਇਹਦੇ ਵਿੱਚ ਪ੍ਰਾਈਵੇਸੀ ਹੈ? ਇਹ ਪ੍ਰਾਈਵੇਸੀ ਫਿਰ ਕੋਈ ਨਹੀਂ ਰਹਿ ਜਾਂਦੀ। ਇਹ ਮੁੱਦਾ ਬਹੁਤ ਵੱਡਾ ਬਣ ਗਿਆ। ਹੁਣ ਇਹ ਦੇਸ਼ ਵਿੱਚ ਗਲੀ ਗਲੀ ਮੁੱਦਾ ਘੁੰਮਦਾ ਪਿਆ। ਇਸ ਮੁੱਦੇ ਦੇ ਉੱਤੇ ਪ੍ਰਧਾਨ ਮੰਤਰੀ ਸਾਹਿਬ ਤੇ ਉਹਨਾਂ ਦੀ ਪਾਰਟੀ ਜਾਂ ਸੁਪਰੀਮ ਕੋਰਟ ਵੀ ਇਸ ਤਰ੍ਹਾਂ ਪਾਸਾ ਨਹੀਂ ਵੱਟ ਸਕਦੇ। ਦੇਸ਼ ਦੇ ਲੋਕਾਂ ਨੂੰ ਕੋਈ ਨਾ ਕੋਈ ਜਵਾਬ ਦੇਣਾ ਪਵੇਗਾ। ਮੈਨੂੰ ਇਹ ਲੱਗਦਾ ਕਿ ਸੁਪਰੀਮ ਕੋਰਟ ਇੱਕ ਵਾਰੀ ਤੇ ਪ੍ਰਧਾਨ ਮੰਤਰੀ ਮੋਦੀ ਦੀ ਡਿਗਰੀ ਬਾਰੇ ਕਹਿ ਚੁੱਕੀ ਹੈ ਕਿ ਇਹ ਪ੍ਰਾਈਵੇਸੀ ਦਾ ਮਾਮਲਾ, ਪਰ ਜੇ ਉਹ ਮਨੀਪੁਰ ਦੇ ਮੈਰਮਬਾਮ ਪ੍ਰਿਥਵੀ ਰਾਜ ਐਮ ਐਲ ਏ ਕਾਂਗਰਸ ਵਾਲੇ ਦੇ ਉਸ ਸੀਟ ਰੱਦ ਹੋਣ ਦੇ ਫੈਸਲੇ ਨੂੰ ਨਾਲ ਲਾ ਕੇ ਸੁਪਰੀਮ ਕੋਰਟ 'ਚ ਦੁਬਾਰਾ ਰੱਖਿਆ ਗਿਆ, ਕੇਸ ਫਿਰ ਚੱਲ ਪੈਣਾ। ਪਰ ਚੱਲੀ ਜਾਵੇ, ਕੀ ਫਰਕ ਪੈਂਦਾ? ਬੰਦਾ ਪੰਦਰਾਂ ਸਾਲ ਦੇਸ਼ ਤੇ ਰਾਜ ਕਰ ਗਿਆ, ਇੱਕ ਸੌ ਚਾਲੀ ਕਰੋੜ ਲੋਕਾਂ ਤੇ, ਡਿਗਰੀ ਕੱਲ੍ਹ ਨੂੰ ਜੋ ਮਰਜ਼ੀ ਨਿਕਲ ਆਵੇ। ਸਵਾਲ ਤਾਂ ਐਵੇਂ ਉੱਠ ਪਿਆ ਕਿ ਬਨਾਰਸ ਤੋਂ ਚੋਣ ਪਿਛਲੀ ਵਾਰ ਲੜਨ ਲੱਗਿਆ ਮੈਰੀਟਲ ਸਟੇਟਸ ਜਿਹੜਾ ਕਿ ਵਿਆਹਿਆ ਕਿ ਨਹੀਂ ਵਿਆਹਿਆ, ਉੱਥੇ ਜਿਹੜਾ ਲਿਖਤਾ ਪਤਾ ਨਹੀਂ, ਨਹੀਂ ਜਾਣਦੇ, ਉਹਦੇ ਤੇ ਵੀ ਆ ਕਿ ਇਹ ਇਸ ਤਰ੍ਹਾਂ ਵੋਟਰ ਨੂੰ ਇਹ ਜਾਣਨ ਦਾ ਹੱਕ ਹੈ ਕਿ ਬੰਦਾ ਆਪਣੀ ਲਾਈਫ ਦੇ ਵਿੱਚ ਕੀ ਹੈ।
ਹੂੰ
ਇਹ ਜੇ ਲੁਕਾਈ ਜਾਂਦੀ ਗੱਲ, ਕੱਲ੍ਹ ਨੂੰ ਸੁਪਰੀਮ ਕੋਰਟ 'ਚ ਮੁੱਦਾ ਇਹ ਵੀ ਬਣ ਸਕਦਾ।
ਜੀ ਪੰਨੂ ਸਾਹਿਬ, ਇੱਕ ਮੁੱਦਾ ਹੋਰ ਬਹੁਤ ਚਰਚਾ ਦਾ ਵਿਸ਼ਾ ਬਣ ਗਿਆ। ਰਾਹੁਲ ਗਾਂਧੀ ਇਹਨਾਂ ਦਿਨਾਂ 'ਚ ਯਾਤਰਾ ਤੇ ਹੈ ਤੇ ਦੂਸਰੇ ਪਾਸੇ ਉਹਨਾਂ ਦੇ ਪ੍ਰੋਗਰਾਮ ਦੌਰਾਨ ਮੰਚ ਤੋਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਰਾਂ ਦੀ ਮਾਤਾ ਨੂੰ ਜਿਹੜੇ ਭੱਦੇ ਸ਼ਬਦਾਂ ਵਰਤੋਂ ਕੀਤੀ ਗਈ ਹੈ, ਉਹਨੂੰ ਕਿਵੇਂ ਦੇਖਦੇ ਹੋ ਤੁਸੀਂ?
ਦੇਖੋ, ਰਾਹੁਲ ਗਾਂਧੀ ਬੜੀ ਇਸ ਵਾਰੀ ਸੰਗਠਿਤ ਮੁਹਿੰਮ ਚਲਾ ਰਿਹਾ, ਪਰ ਮੈਂ ਨਿੱਜੀ ਤੌਰ ਤੇ ਸਮਝਦਾ ਉਹ ਮੁਹਿੰਮ ਚਲਾਵੇ, ਮੁਹਿੰਮ ਚਲਾਉਂਦਿਆਂ ਜਿਹੜੇ ਉਹ ਲਫ਼ਜ਼ ਵਰਤਦਾ, ਵੋਟ ਚੋਰ, ਵੋਟ ਚੋਰ, ਵੋਟ ਚੋਰ, ਅੱਗੇ ਵੀ ਇੱਦਾਂ ਦੀ ਮੁਹਿੰਮ ਨੇ ਉਹਨੂੰ ਫਾਇਦਾ ਨਹੀਂ ਸੀ ਕੀਤਾ।
ਹੂੰ
ਹਰ ਥਾਂ 'ਤੇ ਜਦੋਂ ਕਿ ਨਾਅਰਾ ਲਾਉਂਦਾ ਸੀ ਚੌਕੀਦਾਰ, ਲੋਕ ਕਹਿੰਦੇ ਸੀ ਚੋਰ ਹੈ, ਚੌਕੀਦਾਰ ਚੋਰ ਹੈ। ਉਹਦਾ ਕੀ ਫਾਇਦਾ ਹੋਇਆ ਸੀ? ਉਲਟਾ ਪ੍ਰਭਾਵ ਗਿਆ ਸੀ ਕਿ ਤੁਸੀਂ ਇਹ ਆਖੋ ਕਿ ਉਹਨੇ ਚੌਕੀਦਾਰੀ ਦਾ ਵਾਅਦਾ ਕੀਤਾ ਤੇ ਚੋਰਾਂ ਨਾਲ ਰਲ ਗਿਆ, ਪਰ ਉਹ ਜਿਹੜੇ ਨਾਅਰੇਬਾਜ਼ੀ ਸੀ ਉਹ ਇਹਨਾਂ ਦਾ ਫਾਇਦਾ ਕਰਨ ਦੀ ਥਾਂ ਨੁਕਸਾਨ ਕਰਦੀ ਰਹੀ। ਉਦੋਂ ਪਹਿਲਾਂ ਗੁਜਰਾਤ ਦੀਆਂ ਚੋਣਾਂ 'ਚ ਸੋਨੀਆ ਗਾਂਧੀ ਨੇ, ਰਾਹੁਲ ਗਾਂਧੀ ਦੀ ਮਾਤਾ ਨੇ ਜਾ ਕੇ ਕਿਹਾ ਸੀ ਇਹ ਨਰਿੰਦਰ ਮੋਦੀ ਇਹਦੇ ਹੱਥ ਖੂਨ ਨਾਲ ਰੰਗੇ ਹੋਏ ਆ। ਜਿਹੜੀਆਂ ਗੱਲਾਂ ਉਹਨੇ ਆਖੀਆਂ ਉਹਨਾਂ ਦਾ ਮਾੜਾ ਅਸਰ ਗਿਆ ਸੀ। ਕੋਈ ਥੋੜ੍ਹੀ ਜਿਹੀ ਹੱਦ ਰੱਖੀ ਜਾ ਸਕਦੀ ਹੈ ਇਹਨਾਂ ਲਫ਼ਜ਼ਾਂ ਨੂੰ। ਕੁਝ ਲਫ਼ਜ਼ ਜਿਹੜੇ ਆ ਇਹ ਗਿਣੇ ਜਾਂਦੇ ਕਿ ਪਾਰਲੀਮੈਂਟਰੀ ਨਹੀਂ, ਉਹਨਾਂ ਤੋਂ ਬਚ ਕੇ ਚੱਲਿਆ ਜਾ ਸਕਦਾ। ਪਰ ਇਹਦੇ ਬਾਵਜੂਦ ਰਾਹੁਲ ਗਾਂਧੀ ਜਿਹੜੀ ਮੁਹਿੰਮ ਚਲਾ ਰਿਹਾ ਸਪੈਸ਼ਲ ਇੰਟੈਂਸਿਵ ਰਿਵੀਜ਼ਨ ਵੋਟਾਂ ਦੀ, ਉਹਦੇ ਉੱਤੇ ਸੁਪਰੀਮ ਕੋਰਟ ਵਿੱਚ ਜਾ ਕੇ ਵੀ ਸਰਕਾਰ ਦੀ ਹਾਰ ਹੋਈ ਹੈ। ਪਿਛਲੇ ਸਾਲ ਚੋਣਾਂ ਦੇ ਦੌਰਾਨ ਇਲੈਕਟੋਰਲ ਬਾਂਡ ਜਿਹੜੇ ਚੋਣਾਂ ਤੋਂ ਪਹਿਲਾਂ ਮਿਲਦੇ ਆ, ਉਹਨਾਂ ਦਾ ਮਸਲਾ ਸੁਪਰੀਮ ਕੋਰਟ ਜਾ ਕੇ ਉਦੋਂ ਵੀ ਸਰਕਾਰ ਦੀ ਹਾਰ ਹੋਈ ਸੀ, ਹੁਣ ਵੀ ਆ। ਇਹ ਜਦੋਂ ਅੱਗੇ ਵੱਧਦਾ ਜਾ ਰਿਹਾ ਤੇ ਇਹਦੇ ਨਾਲ ਦਿਆਂ ਨੂੰ ਹੱਦਾਂ 'ਚ ਰਹਿਣਾ ਚਾਹੀਦਾ। ਅੱਜ ਮੈਂ ਪੜ੍ਹਦਾ ਪਿਆ ਸਾਂ, ਉਹ ਜਿਹੜੀ ਮਹੁਆ ਮੋਇਤਰਾ ਪੱਛਮੀ ਬੰਗਾਲ ਤੋਂ ਪਾਰਲੀਮੈਂਟ ਮੈਂਬਰ ਆ ਮਮਤਾ ਬੈਨਰਜੀ ਦੀ ਪਾਰਟੀ ਦੀ, ਉਹਨੇ ਅਮਿਤ ਸ਼ਾਹ ਬਾਰੇ ਜਿਹੜੇ ਲਫ਼ਜ਼ ਵਰਤੇ ਆ ਉਹ ਵੀ ਇਤਰਾਜ਼ਯੋਗ ਨੇ, ਕੱਲ੍ਹ ਨੂੰ ਕੇਸ ਬਣ ਸਕਦਾ। ਤੇ ਰਾਹੁਲ ਗਾਂਧੀ ਦੀ ਸਟੇਜ ਤੋਂ ਪ੍ਰਧਾਨ ਮੰਤਰੀ ਦੀ ਮਾਂ ਦਾ ਨਾਂ ਲਿਖ ਕੇ ਕੋਈ ਗਾਲ ਕੱਢੀ ਜਾਵੇ, ਇਹਦੀ ਤੇ ਕੋਈ ਵੀ ਆਗਿਆ ਨਹੀਂ ਦੇ ਸਕਦਾ। ਇਹ ਤੇ ਆਪਣੇ ਆਪ 'ਚ ਗਲਤ ਹੈ। ਇਹ ਮੁੱਦਾ ਬਣਨਾ ਹੀ ਬਣਨਾ। ਵੇਖਣ ਵਾਲੀ ਗੱਲ ਇਹ ਹੈ ਕਿ ਇਹੋ ਜਿਹਾ ਬੰਦਾ ਇਹਦੀ ਸਟੇਜ ਤੇ ਆ ਕੇ ਬੋਲ ਕਿੱਦਾਂ ਗਿਆ ਜਿਹਦਾ ਜ਼ਬਾਨ ਤੇ ਕੰਟਰੋਲ ਨਹੀਂ। ਤੇ ਫਿਰ ਇਹ ਵੀ ਕਈ ਵਾਰ ਹੁੰਦਾ ਕਿ ਉਹ ਬੋਲ ਗਿਆ ਜਾਂ ਉਹਨੂੰ ਬੋਲਣ ਵਾਸਤੇ ਉਕਸਾਇਆ ਗਿਆ, ਜਾਂ ਕਿ ਇਹਦੀ ਜਿਹੜੀ ਕੀ ਆ ਮੁਹਿੰਮ ਉਹਨੂੰ ਤਾਰਪੀਡੋ ਕੀਤਾ ਜਾ ਸਕੇ, ਫੇਲ ਕੀਤਾ ਜਾ ਸਕੇ। ਜੋ ਮਰਜ਼ੀ ਹੋਵੇ, ਲੜਨ ਫੌਜਾਂ ਨਾ ਸਰਦਾਰਾਂ ਦੇ, ਤੇ ਜੇ ਫੌਜ ਦੇ ਵਿੱਚੋਂ ਕੋਈ ਬੰਦਾ ਗਲਤੀ ਕਰਦਾ ਤੇ ਉਹ ਵੀ ਸਰਦਾਰ ਦੇ ਨਾਂ ਪੈਂਦੀ ਹੈ। ਰਾਹੁਲ ਗਾਂਧੀ ਨੂੰ ਖੜੇ ਪੈਰ ਕਹਿਣਾ ਚਾਹੀਦਾ, ਜਿਹੜਾ ਇਹੋ ਜਿਹਾ ਬੰਦਾ ਇਹ ਮੇਰੀ ਸਟੇਜ ਤੇ ਆਵੇਗਾ, ਜੇ ਕੁਝ ਬੋਲੇਗਾ, ਅਸੀਂ ਜ਼ਿੰਮੇਵਾਰ ਨਹੀਂ, ਅੱਗੇ ਤੋਂ ਇਹੋ ਜਿਹਾ ਬੰਦਾ ਪਾਰਟੀ ਦੇ ਲਾਗੇ ਲੱਗਣ ਦਾ ਭਜਾਤਾ ਜਾਵੇਗਾ, ਸਟੈਂਡ ਸਖਤ ਲੈਣਾ ਪਏਗਾ।
ਜੀ ਪੰਨੂ ਸਾਹਿਬ, ਅਗਲੀ ਗੱਲ ਦੇਸ਼ ਦੀ ਰਾਜਧਾਨੀ ਦਿੱਲੀ ਤੋਂ। ਦਿੱਲੀ ਭਾਰਤ ਵਿੱਚ ਸਭ ਤੋਂ ਅਸੁਰੱਖਿਅਤ ਥਾਵਾਂ ਤੇ ਹੈ ਔਰਤਾਂ ਲਈ ਖਾਸ ਤੌਰ ਤੇ। ਇਹ ਜਿਹੜਾ ਸਰਵੇ ਸਾਹਮਣੇ ਆਇਆ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਆ?
ਜਦੋਂ ਕੇਜਰੀਵਾਲ ਦੀ ਸਰਕਾਰ ਹੁੰਦੀ ਸੀ, ਆਮ ਆਦਮੀ ਪਾਰਟੀ ਦਾ ਮੁਖੀ ਸੀ ਅਰਵਿੰਦ ਕੇਜਰੀਵਾਲ। ਕੋਈ ਵੀ ਘਟਨਾ ਵਾਪਰਦੀ ਸੀ ਤੇ ਬਾਕੀਆਂ ਤੋਂ ਪਹਿਲਾਂ ਭਾਜਪਾ ਵਾਲੇ ਮੁਜ਼ਾਹਰਾ ਕਰਨਾ ਸ਼ੁਰੂ ਕਰ ਦਿੰਦੇ ਸੀ, ਕੇਜਰੀਵਾਲ ਦੀ ਸਰਕਾਰ 'ਚ ਔਰਤਾਂ ਦੀ ਬੇਇੱਜ਼ਤੀ ਹੁੰਦੀ ਹੈ।
ਜੀ।
ਤੇ ਅਸੀਂ ਉਦੋਂ ਕਹਿੰਦੇ ਹੁੰਦੇ ਸੀ ਕਿ ਦਿੱਲੀ ਦੀ ਪੁਲਿਸ ਦਿੱਲੀ ਦੀ ਸਰਕਾਰ ਦੇ ਅੰਡਰ ਨਹੀਂ, ਦਿੱਲੀ ਦਾ ਅਮਨ ਕਾਨੂੰਨ ਦੇਸ਼ ਦੀ ਰਾਜਧਾਨੀ ਹੋਣ ਕਰਕੇ ਸਿੱਧੇ ਤੌਰ ਤੇ ਗ੍ਰਹਿ ਮੰਤਰਾਲੇ ਦੇ ਅੰਡਰ। ਨਾਅਰਾ ਲਾਉਣਾ ਮਾੜਾ ਚੰਗਾ ਤੇ ਅਮਿਤ ਸ਼ਾਹ ਦੇ ਖਿਲਾਫ ਲਾਓ, ਗ੍ਰਹਿ ਮੰਤਰੀ ਦੇ, ਇਸ ਮੁੱਖ ਮੰਤਰੀ ਦੇ ਤੇ ਆਪਣੇ ਗਨਮੈਨ ਦਾ ਆਖਾ ਨਹੀਂ ਮੰਨਦੇ, ਕਿਉਂਕਿ ਉਹ ਕੇਂਦਰ ਸਰਕਾਰ ਲਾਉਂਦੀ, ਇਹਦੇ ਨਾਲ ਵੀ ਕਿਹਨੂੰ ਲਾਉਣਾ। ਜਿਹੜੇ ਅੱਜ ਗਨਮੈਨ ਆ ਭਲਕੇ ਇਹਦੇ ਨਾਲ ਹੋਣਗੇ, ਕੋਈ ਗਰੰਟੀ ਨਹੀਂ, ਅੱਧੀ ਰਾਤ ਨੂੰ ਬਦਲ ਜਾਂਦੇ ਆ, ਇਹ ਤੇ ਆਪਣੇ ਗਨਮੈਨ ਨਹੀਂ ਬਦਲ ਸਕਦਾ। ਹੁਣ ਉਹ ਮਸਲਾ ਵੱਖਰਾ ਸੀ। ਇਸ ਵੇਲੇ ਉੱਥੇ ਡਬਲ ਇੰਜਣ ਸਰਕਾਰ ਹੈ, ਟ੍ਰਿਪਲ ਇੰਜਣ ਆ, ਉੱਪਰ ਪ੍ਰਧਾਨ ਮੰਤਰੀ ਭਾਜਪਾ, ਮੁੱਖ ਮੰਤਰੀ ਦਿੱਲੀ ਦੀ ਭਾਜਪਾ, ਦਿੱਲੀ ਦੀ ਮਿਊਨਿਸਪਲ ਕਾਰਪੋਰੇਸ਼ਨ ਭਾਜਪਾ। ਤੇ ਉੱਥੇ ਇਸ ਵੇਲੇ ਵੀ ਸਥਿਤੀ ਇਹ ਆ ਕਿ ਦੇਸ਼ ਦਾ ਜਿਹੜਾ ਸਭ ਤੋਂ ਵੱਧ ਅਸੁਰੱਖਿਅਤ ਸ਼ਹਿਰ ਆ ਔਰਤਾਂ ਵਾਸਤੇ, ਉਹ ਦਿੱਲੀ ਹੈ। ਜਿਹੜੇ ਇਸ ਵੇਲੇ ਚੰਗੇ ਗਿਣੇ ਜਾਂਦੇ ਆ, ਉਹਨਾਂ 'ਚ ਮੁੰਬਈ ਆ, ਉੜੀਸਾ ਦੀ ਰਾਜਧਾਨੀ ਭੁਵਨੇਸ਼ਵਰ ਆ, ਨਾਗਾਲੈਂਡ ਦੀ ਰਾਜਧਾਨੀ ਕੋਹਿਮਾ, ਇਹਦੇ 'ਚ ਸਾਡਾ ਚੰਡੀਗੜ੍ਹ ਵੀ ਨਹੀਂ ਆਉਂਦਾ ਚੰਗਿਆਂ 'ਚ।
ਜੀ
ਹੁਣ ਮਾੜਿਆਂ ਦੇ ਵਿੱਚ ਇੱਕ ਦਿੱਲੀ ਆਉਂਦੀ ਆ, ਇੱਕ ਬਿਹਾਰ ਦੀ ਰਾਜਧਾਨੀ ਪਟਨਾ ਆਉਂਦਾ, ਇੱਕ ਰਾਜਸਥਾਨ ਦਾ ਜਿਹੜਾ ਰਾਜਧਾਨੀ ਵਾਲਾ ਸ਼ਹਿਰ ਹੈ ਜੈਪੁਰ, ਇਹ ਆਉਂਦਾ। ਹੁਣ ਪਟਨੇ ਦੇ ਵਿੱਚ ਵੀ ਇਹਨਾਂ ਦੀ ਸਰਕਾਰ ਹੈ ਨਤੀਸ਼ ਕੁਮਾਰ ਸਾਂਝੀ, ਤੇ ਇੱਥੇ ਰਾਜਸਥਾਨ 'ਚ ਵੀ ਤੇ ਦਿੱਲੀ ਵੀ। ਇਹਨਾਂ ਨੂੰ ਜਵਾਬ ਦੇਣਾ ਚਾਹੀਦਾ ਕਿ ਤੁਹਾਡੀਆਂ ਸਰਕਾਰਾਂ ਦੇ ਹੁੰਦਿਆਂ ਇਹ ਮਾੜੀ ਹਾਲਤ ਕਿਉਂ ਆ। ਇਸ ਗੱਲ ਨੂੰ ਟਾਲਿਆ ਨਹੀਂ ਜਾ ਸਕਦਾ। ਸਵਾਲ ਔਰਤਾਂ ਦੀ ਸੁਰੱਖਿਆ ਦਾ।
ਜੀ ਪੰਨੂ ਸਾਹਿਬ, ਜਾਂਦੇ ਜਾਂਦੇ ਗੱਲ ਗੁਜਰਾਤ ਦੇ ਇੱਕ ਵਿਧਾਇਕ ਦੀ ਵੀ ਕਰ ਹੀ ਲੈਂਦੇ ਆ। ਕਿਡਨੈਪ ਦਾ ਦੋਸ਼ ਲੱਗਾ ਸੀ ਉਸ ਮਾਮਲੇ ਵਿੱਚ, ਉਹਨੂੰ ਵੀ ਸਜ਼ਾ ਹੋਈ ਹੈ ਤੇ ਸਾਥੀਆਂ ਨੂੰ ਵੀ। ਇਹ ਮਾਮਲਾ ਕੀ ਹੈ? ਇਹ ਵੀ ਬੰਦੇ ਕਰ ਜਾਂਦੇ ਇੱਦਾਂ ਦਾ ਕੰਮ ਜੀ?
ਤੁਹਾਨੂੰ ਪਤਾ ਬਿਟਕੋਇਨ ਇੱਕ ਕਰੰਸੀ ਚੱਲਦੀ ਇੰਟਰਨੈਸ਼ਨਲ ਲੈਵਲ ਤੇ, ਜਿਹਨੂੰ ਕਾਨੂੰਨੀ ਮਾਨਤਾ ਨਹੀਂ।
ਜੀ,
ਉਹਦੇ ਬਹੁਤ ਸਾਰੇ ਫਰਾਡ ਹੋਏ। ਇਹ ਜਿਹੜਾ ਵਿਧਾਇਕ ਅਸਲ 'ਚ ਸਾਬਕਾ ਵਿਧਾਇਕ ਅਤੇ ਭਾਜਪਾ ਦਾ ਔਰ ਭਾਜਪਾ ਦੇ ਸੀਨੀਅਰ ਲੀਡਰਾਂ 'ਚ ਗਿਣਿਆ ਜਾਂਦਾ। ਇਹਨੇ ਆਪਣੇ ਨਾਲ ਪੁਲਿਸ ਦਾ ਇੱਕ ਐਸ ਪੀ ਰਲਾਇਆ ਤੇ ਨਾਲ ਪੰਦਰਾਂ ਸੋਲਾਂ ਜਣੇ ਹੋਰ ਰਲਾਏ। ਇਹ ਫਰਾਡ ਦਾ ਕੰਮ ਕਰਦੇ ਸੀ। ਕਿਸੇ ਨਾ ਕਿਸੇ ਨੂੰ ਕਹਿਣਾ ਤੂੰ ਤੇ ਬਿਟਕੋਇਨ ਕਰੰਸੀ ਕੀਤੀ ਹੈ। ਇਹਨੇ ਸ਼ਿਕਾਇਤ ਕਰਨੀ, ਐਸ ਪੀ ਨੇ ਫੜ ਲਿਆਉਣਾ, ਉਹਨੂੰ ਲਿਆ ਕੇ ਤੇ ਉੱਤੇ ਪੈਸੇ ਟ੍ਰਾਂਸਫਰ ਕਰਾ ਲੈਣੇ। ਬਹੁਤਾ ਕਰਕੇ ਲੋਕ ਚੁੱਪ ਰਹਿੰਦੇ ਸੀ। ਇੱਕ ਕਾਰੋਬਾਰੀ ਨੇ ਜਾ ਕੇ ਸ਼ਿਕਾਇਤ ਕਰਤੀ ਕਿ ਮੈਨੂੰ ਕਿਡਨੈਪ ਕਰਕੇ ਲੈ ਗਏ ਤੇ ਉੱਥੇ ਜਾ ਕੇ ਮੇਰੇ ਤੋਂ ਇੰਨੀ ਵੱਡੀ ਅਮਾਉਂਟ, ਉਹ ਲੱਖਾਂ 'ਚ ਕਿ ਕਰੋੜਾਂ 'ਚ, ਲੋਕੀ ਤੇ ਕਰੋੜਾਂ 'ਚ ਦੱਸਦੇ ਆ। ਉਹਨੇ ਆਖਿਆ ਜੀ ਅਕਾਊਂਟ ਟੂ ਅਕਾਊਂਟ ਬੈਂਕ the transaction ਆ ਤੇ ਮੇਰੇ ਤੋਂ ਧੱਕੇ ਨਾਲ ਕਰਵਾਈ ਗਈ ਹੈ ਤੇ ਇਹਨਾਂ ਦੋਵਾਂ ਨੇ ਕਰਵਾਈ ਹੈ, ਇਹਨਾਂ ਦੇ ਨਾਲ ਫਲਾਣੇ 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 ਬੰਦੇ, ਉਹ ਸਾਰੇ ਹੀ ਜਾਂਚ ਦੇ ਵਿੱਚ ਫਸ ਗਏ। ਹੁਣ ਪਤਾ ਲੱਗਾ ਕਿ ਭਾਜਪਾ ਦਾ ਸਾਬਕਾ ਐਮ ਐਲ ਏ, ਇੱਕ ਸਾਬਕਾ ਐਸ ਪੀ, ਸ਼ਾਇਦ ਪੰਦਰਾਂ ਜਾਂ ਸੋਲਾਂ ਜਣੇ ਹੋਰ ਨੇ, ਇਹਨਾਂ ਸਾਰਿਆਂ ਨੂੰ ਉਮਰ ਕੈਦ ਹੋਈ ਆ ਕਿ ਤੁਸੀਂ ਇੱਕ ਕਾਰੋਬਾਰੀ ਨੂੰ ਬਿਟਕੋਇਨ ਦੇ ਨਾਂ ਤੇ ਅਗਵਾ ਕੀਤਾ ਤੇ ਉਹਦੇ ਤੋਂ ਧੱਕੇ ਨਾਲ ਜਿੱਦਾਂ ਫਿਰੌਤੀ ਲਈਦੀ ਹੈ, ਕਾਨੂੰਨੀ ਤਰੀਕੇ ਨਾਲ ਬੈਂਕ ਦੇ ਵਿੱਚੋਂ ਖਾਤੇ ਤੋਂ ਖਾਤੇ ਰਕਮ ਤਬਦੀਲ ਕਰਕੇ ਤੇ ਫਿਰੌਤੀ ਲਈ।
ਜੀ ਪੰਨੂ ਸਾਹਿਬ, ਮਾਮਲਾ ਵਾਕਈ ਧਿਆਨ ਮੰਗਦਾ। ਬਾਕੀ ਤੁਸੀਂ ਹਰ ਰੋਜ਼ ਤਰ੍ਹਾਂ ਸਮਾਂ ਕੱਢਿਆ, ਚਰਚਾ ਕੀਤੀ, ਬਹੁਤ ਧੰਨਵਾਦ ਜੀ।
ਜੀ ਬਹੁਤ ਮਿਹਰਬਾਨੀ ਜੀ, ਸ਼ੁਕਰੀਆ।
ਇਹ ਸਨ ਸੀਨੀਅਰ ਪੱਤਰਕਾਰ ਜਤਿੰਦਰ ਪੰਨੂ ਜੀ, ਜਿਨ੍ਹਾਂ ਅੱਜ ਦੇ ਖਾਸ ਮਸਲਿਆਂ ਤੇ ਗੱਲਬਾਤ ਕੀਤੀ ਹੈ। ਪ੍ਰੋਗਰਾਮ ਨੂੰ ਇੱਥੇ ਸਮਾਪਤ ਕਰਦੇ ਹਾਂ। ਮੈਨੂੰ ਨਵਜੀਤ ਨੂੰ ਦਿਓ ਆਗਿਆ। ਦੇਖਦੇ ਰਹੋ prime asia TV, ਤੁਹਾਡਾ ਆਪਣਾ, ਤੁਹਾਡੇ ਲਈ।